ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਸੁਰਖਪੀਰ ਰੋਡ, ਸੌ ਗਜ ਦੀ ਕੋਠੀ, ਰੇਟ ਇਹਦਾ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਆ। ਬਾਥਰੂਮ ਆ ਗਿਆ ਫਰੰਟ ਤੇ ਹੀ, ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ, ਪੋਰਚ ਖੁੱਲ੍ਹਾ ਹੈ, ਗੱਡੀ ਬਹੁਤ ਵਧੀਆ ਲੱਗਦੀ ਹੈ। ਦੋ ਬੈੱਡਰੂਮ ਹੈ, ਕਿਚਨ ਹੈ, ਡਰਾਇੰਗ ਰੂਮ ਹੈ ਤੇ ਬਾਥਰੂਮ ਅਟੈਚ ਹੈ। ਬਹੁਤ ਹੀ ਵਧੀਆ ਰੰਗ ਰੋਗਨ ਕੋਠੀ ਦਾ, ਪੀਓਪੀ ਟਾਇਲ ਦਾ ਕੰਮ, ਜੋੜੀ ਪੱਲੇ ਦਾ ਕੰਮ ਬਹੁਤ ਵਧੀਆ ਹੋਇਆ ਵਾ। ਆ ਬਾਥਰੂਮ ਆ ਗਿਆ ਜੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ। ਕੋਠੀ, ਮਕਾਨ, ਪਲਾਟ ਦਾ ਕਿਸੇ ਨੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਪਿੱਛੇ ਆ ਜਗ੍ਹਾ ਛੱਡੀ ਵੀ ਹੈ, ਜਾਲ ਪਾਇਆ ਵਾ ਉੱਪਰ। ਆ ਸਾਹਮਣੇ ਡਰਾਇੰਗ ਰੂਮ ਆ ਗਿਆ। ਆਜੋ ਫਿਰ ਉੱਪਰ ਦਿਖਾਉਣੇ ਤੁਹਾਨੂੰ ਪੋਰਸ਼ਨ। ਬਹੁਤ ਹੀ ਵਧੀਆ ਉੱਪਰ ਪੋਰਸ਼ਨ ਬਣਿਆ ਵਾ। ਸੌ ਗਜ ਦੀ ਕੋਠੀ ਹੈ, ਸੁਰਖਪੀਰ ਰੋਡ, ਰੇਟ ਇਹਦਾ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ। ਆਹ ਬੈੱਡਰੂਮ ਆ ਗਿਆ ਜੀ, ਉੱਪਰਲੇ ਪੋਰਸ਼ਨ ਤੇ ਬੈੱਡਰੂਮ ਆ ਗਿਆ। ਨਾਲ ਹੀ ਇਹਦੇ ਬਾਥਰੂਮ ਆ ਗਿਆ ਜੀ, ਅਟੈਚ ਬਾਥਰੂਮ ਆ ਉੱਪਰਲੇ ਪੋਰਸ਼ਨ ਨਾਲ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ, ਨਿਊ ਕੋਠੀ ਹੈ। ਡਿਮਾਂਡ ਇਹਦੀ ਬੱਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਬਹੁਤ ਹੀ ਵਧੀਆ ਫਰੰਟ ਤੇ ਸਾਰਾ ਕੰਮ ਹੋਇਆ ਵਾ ਇਹਦਾ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।